ਸਵਾਗਤ ਹੈ ਦੋਸਤੋ ਤੁਹਾਡਾ ਤੁਹਾਡੇ ਆਪਣੇ YouTube channel Welfare Soch ਤੇ। ਅੱਜ ਅਸੀਂ ਤੁਹਾਡੇ ਕੋਲ ਇੱਕ ਖਬਰ ਲੈ ਕੇ ਆਏ ਹਾਂ, ਜਿਹੜੇ ਕਿ ਸਾਡੇ ਐਸਸੀ ਭਰਾਵਾਂ ਵਾਸਤੇ ਜਿਹੜੀ ਇੱਕ ਅਗਸਤ ਤੋਂ ਸੁਪਰੀਮ ਕੋਰਟ ਨੇ ਜੋ ਡਿਸੀਜਨ ਦਿੱਤਾ ਸੀਗਾ, ਉਹਦੇ ਸੰਬੰਧ ਵਿੱਚ ਆ ਕਿ ਸਾਡੇ ਦੇਸ਼ ਦੇ ਰਾਸ਼ਟਰਪਤੀ ਨੇ ਜਿਹੜਾ ਪੰਦਰਾਂ ਅਗਸਤ 'ਤੇ ਆਪਣਾ ਸੁਨੇਹਾ ਦਿੱਤਾ ਆ, ਉਹਦੇ ਵਿੱਚ ਕੀ ਕਿਹਾ। ਸਿਆਸੀ ਲੋਕਤੰਤਰ ਦੀ ਤਰੱਕੀ ਲਈ ਮਿਲੇ ਜੁਲੇ ਸਾਧਨ ਵਜੋਂ ਰਾਖਵਾਂਕਰਨ ਜ਼ਰੂਰੀ ਹੈ, ਰਾਸ਼ਟਰਪਤੀ। ਸੋ ਰਾਸ਼ਟਰਪਤੀ ਨੇ ਕਿਹਾ ਕਿ ਰਾਖਵਾਂਕਰਨ ਜਿਹੜਾ ਉਹ ਜ਼ਰੂਰੀ ਹੈ। ਆਓ ਅਸੀਂ ਧਿਆਨ ਦਿੰਦੇ ਹਾਂ ਕਿ ਇਸ ਖਬਰ ਵਿੱਚ, ਪੂਰੇ ਬਿਆਨ ਵਿੱਚ ਦੇਸ਼ ਦੀ ਰਾਸ਼ਟਰਪਤੀ ਨੇ ਕੀ ਕਿਹਾ। ਰਾਸ਼ਟਰਪਤੀ ਨੇ ਰਾਖਵਾਂਕਰਨ ਦੀ ਮੌਜੂਦਾ ਵਿਵਸਥਾ 'ਚ ਕਿਸੇ ਤਰ੍ਹਾਂ ਦੀ ਤਬਦੀਲੀ ਨਾ ਕੀਤੇ ਜਾਣ ਦੀ ਮਜ਼ਬੂਤ ਪੈਰੋਕਾਰੀ ਕਰਦੇ ਹੋਏ ਸਾਫ਼ ਕਿਹਾ ਹੈ ਕਿ ਸਿਆਸੀ ਲੋਕਤੰਤਰ ਦੀ ਲਗਾਤਾਰ ਤਰੱਕੀ ਲਈ ਮਿਲੇ ਜੁਲੇ ਸਾਧਨ ਦੇ ਰੂਪ 'ਚ ਸਕਾਰਾਤਮਕ ਪਹਿਲ, ਮਤਲਬ ਕਿ ਅਫਰਮੇਟਿਵ ਐਕਸ਼ਨ ਨੂੰ ਮਜ਼ਬੂਤ ਕੀਤਾ ਜਾਣਾ ਚਾਹੀਦਾ ਹੈ। ਦੇਸ਼ ਦੇ ਅਠੱਤਰਵੇਂ ਸੁਤੰਤਰਤਾ ਦਿਵਸ ਦੀ ਪੂਰਬਲੀ ਸ਼ਾਮ ਤੇ ਦੇਸ਼ ਨੂੰ ਸੰਬੋਧਿਤ ਕਰਦੇ ਹੋਏ ਰਾਸ਼ਟਰਪਤੀ ਨੇ ਸੰਵਿਧਾਨ ਨਿਰਮਾਤਾ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਕਥਨ "ਸਿਆਸੀ ਲੋਕਤੰਤਰ ਤਦ ਤੱਕ ਨਹੀਂ ਟਿਕ ਸਕਦਾ ਜਦ ਤੱਕ ਉਸ ਦੇ ਆਧਾਰ ਆਧਾਰ 'ਚ ਸਮਾਜਿਕ ਲੋਕਤੰਤਰ ਨਾ ਹੋਵੇ", ਮਤਲਬ ਕਿ ਸਿਆਸੀ ਲੋਕਤੰਤਰ ਤਦ ਤੱਕ ਨਹੀਂ ਟਿਕ ਸਕਦਾ ਜਦ ਤੱਕ ਉਸ ਦੇ ਆਧਾਰ 'ਚ, ਉਸ ਦੀ ਨੀਹਾਂ 'ਚ, ਉਸ ਦੇ ਬੇਸ ਵਿੱਚ ਸਮਾਜਿਕ ਲੋਕਤੰਤਰ ਨਾ ਹੋਵੇ, ਦਾ ਜ਼ਿਕਰ ਕਰਕੇ ਰਾਖਵਾਂਕਰਨ ਦੀ ਮੌਜੂਦਾ ਵਿਵਸਥਾ 'ਚ ਕਿਸੇ ਤਰ੍ਹਾਂ ਦੀ ਛੇੜਛਾੜ ਦੀ ਗੁੰਜਾਇਸ਼ ਦਾ ਰਾਹ ਬੰਦ ਕਰਨ ਦਾ ਸਪਸ਼ਟ ਸੁਨੇਹਾ ਦਿੱਤਾ ਹੈ। ਜੋ ਐਸਸੀ ਭਰਾਵਾਂ ਨੂੰ ਲੱਗਦਾ ਸੀਗਾ ਵੀ ਸਾਡੇ ਜਿਹੜਾ ਰਿਜ਼ਰਵੇਸ਼ਨ ਆ ਉਹਨੂੰ, ਮਤਲਬ ਕਿ ਰਾਸ਼ਟਰਪਤੀ ਨੇ ਆਪਣੇ ਸਪਸ਼ਟ ਸ਼ਬਦਾਂ ਵਿੱਚ ਕਿਹਾ ਹੈ। ਜੋ ਅਖਬਾਰ ਦੀ ਖਬਰ ਆਈ ਹੈ, ਮੈਂ ਤੁਹਾਨੂੰ ਉਹੀ ਦੱਸਦਾ ਹਾਂ। ਐਸਸੀ ਐਸਟੀ ਰਾਖਵਾਂਕਰਨ 'ਚ ਕ੍ਰੀਮੀ ਲੇਅਰ ਲਾਗੂ ਕਰਨ ਤੇ ਇਸ 'ਚ ਉਪ ਵਰਗੀਕਰਨ, ਭਾਵ ਕੋਟੇ ਦੇ ਅੰਦਰ ਕੋਟੇ ਤੇ ਸੂਬਿਆਂ ਨੂੰ ਗੌਰ ਕਰਨ ਦੇ ਸੁਪਰੀਮ ਕੋਰਟ ਦੇ ਫੈਸਲੇ ਦੇ ਸੰਦਰਭ 'ਚ ਰਾਸ਼ਟਰਪਤੀ ਦੀ ਇਹ ਟਿੱਪਣੀ ਬਹੁਤ ਮਹੱਤਵਪੂਰਨ ਹੈ। ਡਾਕਟਰ ਅੰਬੇਡਕਰ ਦੇ ਕਥਨ ਦਾ ਸਹਾਰਾ ਲੈ ਕੇ ਰਾਸ਼ਟਰਪਤੀ ਨੇ ਸ਼ਾਬਦਿਕ ਤੌਰ ਤੇ ਸੁਪਰੀਮ ਕੋਰਟ ਦੇ ਫੈਸਲੇ ਨੂੰ ਬੇਅਸਰ ਬਣਾਉਣ ਦੇ ਸਰਕਾਰ ਦੇ ਇਰਾਦਿਆਂ ਤੇ ਮੋਹਰ ਲਾ ਦਿੱਤੀ ਹੈ। ਮਤਲਬ ਕਿ ਜਿਹੜਾ ਸੁਪਰੀਮ ਕੋਰਟ ਦਾ ਫੈਸਲਾ ਆਇਆ ਸੀਗਾ, ਉਹ ਸਰਕਾਰ ਉਹਦੇ ਵਿਰੋਧ ਵਿੱਚ ਹੈ, ਕਿਉਂਕਿ ਪਿਛਲੇ ਵਾਰੀ ਆਪਾਂ ਪਿਛਲੇ ਦਿਨੀ ਆਪਾਂ ਦੇਖਿਆ ਸੀਗਾ ਕਿ ਐਮ ਪੀਸ ਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਮਿਲੇ ਸੀਗੇ, ਤਾਂ ਉਹ ਉਦੋਂ ਵੀ ਇੱਕ ਖਬਰ ਆਈ ਸੀ। ਹੁਣ ਉਸੇ ਖਬਰ ਨੂੰ, ਉਸੇ ਟੋਪਿਕ ਨੂੰ ਲੈ ਕੇ ਜਿਹੜਾ ਦੇਸ਼ ਦੀ ਰਾਸ਼ਟਰਪਤੀ ਨੇ ਆਪਣਾ ਜਿਹੜਾ ਉਹ ਸੰਬੋਧਿਤ ਜਿਹੜਾ ਦੇਸ਼ ਨੂੰ ਕੀਤਾ ਆ।
ਰਾਸ਼ਟਰਪਤੀ ਨੇ ਕਿਹਾ ਕਿ ਸਿਆਸੀ ਲੋਕਤੰਤਰ ਦੀ ਨਿਰੰਤਰ ਤਰੱਕੀ ਨਾਲ ਸਮਾਜਿਕ ਲੋਕਤੰਤਰ ਨੂੰ ਮਜ਼ਬੂਤ ਕਰਨ ਦੀ ਦਿਸ਼ਾ 'ਚ ਕੀਤੀ ਗਈ ਤਰੱਕੀ ਦੀ ਪੁਸ਼ਟੀ ਹੁੰਦੀ ਹੈ। ਮਿਲੀ ਜੁਲੀ ਭਾਵਨਾ ਸਾਡੇ ਸਮਾਜਿਕ ਜੀਵਨ ਦੇ ਹਰ ਪਹਿਲੂ 'ਚ ਦਿਖਾਈ ਦਿੰਦੀ ਹੈ। ਮਿਲੇ ਜੁਲੇ ਸਾਧਨ ਵਜੋਂ ਅਫਰਮੇਟਿਵ ਐਕਸ਼ਨ ਨੂੰ ਮਜ਼ਬੂਤ ਕੀਤਾ ਜਾਣਾ ਚਾਹੀਦਾ ਹੈ। ਅਫਰਮੇਟਿਵ ਐਕਸ਼ਨ ਨੂੰ ਮਜ਼ਬੂਤ ਕੀਤਾ ਜਾਣਾ ਚਾਹੀਦਾ ਹੈ। ਜ਼ਿਕਰਯੋਗ ਹੈ ਕਿ ਸੰਵਿਧਾਨ 'ਚ ਰਾਖਵਾਂਕਰਨ ਸ਼ਬਦ ਦਾ ਸਿੱਧਾ ਜ਼ਿਕਰ ਨਹੀਂ ਕੀਤਾ ਗਿਆ ਤੇ ਇਸ ਨੂੰ ਅਫਰਮੇਟਿਵ ਐਕਸ਼ਨ ਹੀ ਕਿਹਾ ਗਿਆ ਹੈ। ਰਾਸ਼ਟਰਪਤੀ ਨੇ ਕਿਹਾ ਕਿ ਭਾਰਤ ਵਰਗੇ ਵੱਡੇ ਦੇਸ਼ 'ਚ ਕਥਿਤ ਤੌਰ 'ਤੇ ਸਮਾਜਿਕ ਪੱਧਰਾਂ ਦੇ ਆਧਾਰ 'ਤੇ ਕਲੇਸ਼ ਨੂੰ ਉਤਸ਼ਾਹ ਦੇਣ ਵਾਲੀਆਂ ਬਿਰਤੀਆਂ ਨੂੰ ਖਾਰਜ ਕਰਨਾ ਪਵੇਗਾ। ਉਹਨਾਂ ਨੇ ਐਸ ਸੀ ਐਸ ਟੀ ਵਰਗ ਦੀ ਭਲਾਈ ਲਈ ਚਲਾਈਆਂ ਜਾ ਰਹੀਆਂ ਯੋਜਨਾਵਾਂ ਦਾ ਜ਼ਿਕਰ ਕਰਦੇ ਹੋਏ ਕਿਹਾ ਕਿ ਸਮਾਜਿਕ ਨਿਆਂ ਸਰਕਾਰ ਦੀ ਤਰਜੀਹ ਹੈ। ਤਾਂ ਮਤਲਬ ਕਿ ਇਹ ਜਿਹੜੀ ਇੰਨੀ ਖਬਰ ਸੀਗੀ, ਬਾਕੀ ਖਬਰ ਹੋਰ ਟੌਪਿਕ 'ਤੇ ਆ। ਇੰਨੀ ਜਿਹੜੀ ਖਬਰ ਸੀਗੀ, ਜਿਹੜਾ ਸਾਡੇ ਐਸ ਸੀ ਭਾਈਚਾਰਾ ਸੀਗਾ, ਉਹ ਜਿਹੜਾ ਕੋਟੇ ਵਿੱਚ ਕੋਟੇ ਦਾ ਜਿਹੜੇ ਖ ਇੱਕ ਸੁਪਰੀਮ ਕੋਰਟ ਨੇ ਆਪਣੀ ਜੱਜਮੈਂਟ ਦਿੱਤੀ ਸੀਗੀ, ਉਹਦੇ ਬਾਰੇ ਰਾਸ਼ਟਰਪਤੀ ਨੇ ਜੋ ਵਿਚਾਰ ਸੀਗੇ ਉਹ ਆਪਣੇ ਇਸ ਖਬਰ ਵਿੱਚ ਛਾਪੇ ਆ ਅੱਜ ਦੀ ਅਖਬਾਰ ਨੇ, ਪੰਜਾਬੀ ਜਾਗਰਣ ਨੇ। ਸੋ ਉਹ ਮੈਂ ਤੁਹਾਨੂੰ ਜਿਹੜੀ ਅੱਜ ਪੜ੍ਹ ਕੇ ਸੁਣਾਈ ਆ, ਉਹ ਕਿਹੜੀ ਖਬਰ ਆ ਉਹ ਦੱਸੀ ਆ। ਅਤੇ ਮੈਂ ਆਸ ਕਰਦਾ ਹਾਂ ਕਿ ਤੁਸੀਂ ਇਹ ਜਿਹੜੀ ਵੀਡੀਓ ਹੈਗੀ ਇਹਨੂੰ share ਕਰੋਗੇ ਮੈਂ ਜ਼ਿਆਦਾ ਤੋਂ ਜ਼ਿਆਦਾ, ਔਰ ਜਿਹੜਾ ਚੈਨਲ ਆ ਉਹਨੂੰ subscribe ਕਰੋਗੇ, ਤਾਂ ਜੋ ਮੈਂ ਤੁਹਾਡੇ ਤੱਕ ਹਰ ਤਰ੍ਹਾਂ ਦੀ, ਹਰ ਵਰਗ ਦੀ, ਹਰੇਕ ਜ਼ਰੂਰੀ ਜਿਹੜੀ ਸਾਡੇ ਕੈਰੀਅਰ ਵਾਸਤੇ, ਸਾਡੇ ਰੁਜ਼ਗਾਰ ਵਾਸਤੇ ਜਿਹੜੀ ਜ਼ਰੂਰੀ ਇਨਫੋਰਮੇਸ਼ਨ ਜਾਂ ਖਬਰ ਹੋਏਗੀ, ਉਹ ਮੈਂ ਤੁਹਾਡੇ ਤੱਕ ਜਿਹੜੀ ਪਹੁੰਚਦੀ ਕਰ ਦੇਵਾਂ। ਧੰਨਵਾਦ ਜੀ, thank you.